ਪਸ਼ੂਆਂ ਦਾ ਜ਼ਿਕਰ, ਪਸ਼ੂਆਂ ਦਾ ਫਿਕਰ, YouTube channel New Gill Farmer ਦੇਖ ਰਹੇ ਤਮਾਮ ਸਰੋਤਿਆਂ ਦਾ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੇ ਨਾਲ ਸਵਾਗਤ। ਅੱਜ ਦੀ ਵੀਡੀਓ ਦੇ ਲਈ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਪਿੰਡ ਬੁਰਜ ਦੇ ਵਿੱਚ। ਬੁਰਜ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ ਤੇ ਰਾਈਆਂ ਵਾਲੇ ਦਾ ਬਿਲਕੁਲ ਗਵੰਡੀ ਪਿੰਡ ਆ ਮਿੱਤਰੋ, ਘੁਗਿਆਣੇ ਦਾ ਬਿਲਕੁਲ ਗਵੰਡੀ ਪਿੰਡ ਆ। ਰਾਈਆਂ ਵਾਲੇ ਤੋਂ ਝਾਟੀ ਬੁਰਜ ਮਸਤਾ, ਬੁਰਜ ਮਸਤਾ ਇਸ ਪਿੰਡ ਦਾ ਨਾਮ ਆ ਮਿੱਤਰੋ। ਜਦੋਂ ਤੁਸੀਂ ਰਾਈਆਂ ਵਾਲੇ ਤੋਂ ਬੁਰਜ ਮਸਤਾ ਦੇ ਵਿੱਚ ਦੀ ਹੋ ਕੇ ਆਪਾਂ ਘੁਗਿਆਣੇ ਨੂੰ ਜਾਂਦੇ ਆ ਮਿੱਤਰੋ, ਤੇ ਜੇ ਘੁਗਿਆਣੇ ਤੋਂ ਆਪਾਂ ਰਾਈਆਂ ਵਾਲੇ ਨੂੰ ਆਉਣੇ ਤਾਂ ਵੀ ਬੁਰਜ ਮਸਤਾ ਪਿੰਡ ਦੇ ਸੈਂਟਰ ਦੇ ਵਿਚਾਲੇ ਇਹ ਪਿੰਡ ਆ। ਜਿਸ ਘਰ ਦੇ ਵਿੱਚ ਆਪਾਂ ਮੌਜੂਦ ਆ ਘਰੇਲੂ ਪਰਿਵਾਰ ਆ, ਬਾਈ ਹੁਣਾਂ ਦੇ ਵੀ ਚਾਰ ਪੰਜ ਜਾਨਵਰ ਵਿਕਾਊ ਆ ਮਿੱਤਰੋ। ਔਰ ਦੋ ਤਾਂ ਨਿੱਕੇ ਬੱਚੇ ਵਿਖਾਊਂਗਾ, ਇੱਕ ਕਵੱਛੀ, ਇੱਕ ਕੱਟਾ ਪ੍ਰੋਪਰ ਸੀਮਨ ਰਿਕਾਰਡ ਵਾਲਾ, ਇੱਕ ਤੋਕੜ ਗੱਭਣ ਵੈੜ ਹੋਊਗੀ ਚੈੱਕ ਪਾਸ ਤੇ ਇੱਕ ਵੈੜ ਹੋਊਗੀ ਮਿੱਤਰੋ ਕੁਝ ਕੁ ਦਿਨਾਂ ਦੀ ਕੱਚੀ ਸੂਣ ਵਾਲੀ। ਆਜੋ ਸਾਰੀ ਜਾਣਕਾਰੀ ਵੀਰੇ ਤੋਂ ਲੈ ਲੈਣੇ। ਵੀਰੇ ਸਤਿ ਸ਼੍ਰੀ ਅਕਾਲ ਬਾਈ।
ਬਾਈ ਸਤਿ ਸ਼੍ਰੀ ਅਕਾਲ ਜੀ।
ਹੋਰ ਵੱਡੇ ਬਾਈ ਕੀ ਹਾਲ ਚਾਲ?
ਠੀਕ ਠਾਕ, ਵਧੀਆ ਬਾਈ ਜੀ।
ਨਾਮ ਦੱਸ ਦਈਏ ਕਿਹੜਾ ਦੀ ਵੀਰੇ ਆਪਣਾ?
ਸੁਖਦੇਵ ਸਿੰਘ ਜੀ।
ਠੀਕ ਹੈ। ਅੱਛਾ ਵੱਡੇ ਬਾਈ, ਘਰ ਆਪਣੇ ਕਿਹੜੇ ਪਾਸੇ ਆ ਗਿਆ ਬਾਈ?
ਇਹ ਬਾਈ ਜੀ ਖੇਤਾਂ 'ਚ ਹੈ ਜੀ ਆਪਣਾ ਘਰ।
ਖੇਤਾਂ 'ਚ ਆ ਗਿਆ ਹਨਾ।
ਹਾਂਜੀ।
ਇਹ ਜਦੋਂ ਕਿਤੇ ਆ ਗਏ ਬੁਰਜ ਮਸਤ ਗੁਰਦੁਆਰੇ ਦੇ ਕੋਲੋਂ ਥੋੜਾ ਜਿਹਾ ਅੱਗੇ ਹੋ ਕੇ ਕੱਟ ਮੁੜ ਕੇ ਡਰਾਈਵਰ ਸਾਈਡ ਹਨਾ, ਹਾਂ ਮਾੜਾ ਜਿਹਾ ਮਿੱਤਰੋ ਜਦੋਂ ਗੁਰਦੁਆਰੇ ਕੋਲੇ ਆ ਗਏ, ਗੁਰਦੁਆਰੇ ਤੋਂ ਤੁਸੀਂ ਸਿੰਗਲ ਪਾਸੇ ਵਾਲੀ ਫਿਰ ਕੇ ਅੱਗੇ ਜਾ ਕੇ ਕੂਹਣੀ ਮੋੜ ਆਊਗਾ, ਉਹ ਮੁੜ ਕੇ ਉਦੋਂ ਬਾਅਦ ਫਿਰ ਤੁਸੀਂ ਮਿੱਤਰੋ ਕਨੈਕਟਰ ਸਾਈਡ ਕੂਹਣੀ ਮੋੜ ਮੁੜ ਜਾਣਾ ਤੇ ਬਾਈ ਹੁਣਾਂ ਦਾ ਸਿੱਧਾ ਬਾਹਰ ਖੇਤਾਂ ਦੇ ਵਿੱਚ ਦੇ ਚਾਰ ਜਾਨਵਰ ਆਜੋ ਮਿਲਦੇ ਆ ਬਾਈ।
ਹਾਂਜੀ, ਖੜਵੰਜਾ ਆਉਂਦਾ ਜੀ, ਤਿੰਨ ਕਿੱਲੇ ਵਾਟਾ। ਇੱਧਰ ਸਾਈਡ ਤੇ ਨਾ ਕਰਦਾ ਇਹਨੂੰ ਕਿੱਲੇ ਤੇ ਉਹ। ਚੱਲ ਪੁੱਤ ਇੱਧਰ ਹੋ ਜਾ।
ਅੱਛਾ ਵੀਰੇ, ਜਿਹੜੀ ਵੈੜ ਆ ਪਹਿਲਣ ਸੂਣ ਵਾਲੀ, ਇਹਦੇ ਕਿੰਨੇ ਦਿਨ ਕਿੰਨੇ ਆ ਵੱਡੇ ਬਾਈ?
ਇਹ ਬਾਈ ਜੀ ਦੋ ਤਰੀਕ ਨੂੰ ਦਿਨ ਪੂਰੇ ਜੀ ਇਹਦੇ।
ਦੋ ਤਰੀਕ ਨੂੰ ਦਿਨ ਪੂਰੇ, ਅੱਜ ਹੈਗੀ ਆ ਛੱਬੀ, ਚਾਰ ਇਹ ਛੇ ਦਿਨ ਬਾਕੀ ਆ ਦਿਨ ਪੂਰੇ ਹੋਣ ਤੇ ਹਨਾ,
ਹਾਂਜੀ, ਯਾਨੀ ਕਿ ਲੈ ਜਾਓ ਦਸ ਬਾਰਾਂ ਦਿਨ ਲੈ ਜਾਓ।
ਲੈ ਜੂਗੀ ਤੇ ਤਿਆਰੀ
ਹਾਂਜੀ। ਹਾਂ ਬਾਈ ਜੀ, ਹਾਂ ਮੁੱਕ।
ਜੇ ਦੋ ਚਾਰ ਦਿਨ ਰਹਿ ਜਾਂਦੇ ਆ ਸਵਾਲ।
ਹਾਂਜੀ ਹਾਂਜੀ ਬਾਈ।
ਅੱਛਾ ਸੂਆ ਨੇ ਦੂਜਾ ਸੂਣਾ ਕਿ ਤੀਜਾ?
ਦੂਜਾ ਸੂਆ ਸੋਣਾ ਬਾਈ ਜੀ।
ਪਹਿਲੇ ਸੂ ਕਿੰਨਾ ਕੁ ਦੁੱਧ ਦੇ?
ਪਹਿਲੇ ਤਾਂ ਬਾਈ ਸੋਲਾਂ ਕਿਲੋ ਦੁੱਧ ਦਿੱਤਾ ਜੀ।
ਠੀਕ ਆ ਵੱਡੇ ਬਾਈ, ਫਿਰ ਤਾਂ ਥੱਲੋਂ ਜਿਹੜੀ ਚੰਗੀ ਬਣ ਜਾਂਦੀ ਹੋਣੀ।
ਬਹੁਤ ਵਧੀਆ ਬਣਦੀ। ਹਾਂਜੀ ਬਾਈ।
ਅੱਛਾ ਜੇ ਕੋਈ ਘਰੇ ਰੱਖਣ ਵਾਲਾ ਲੈ ਜਾਵੇ, ਲਾਂਭਾ ਤਾਂ ਨਹੀਂ ਗੱਲ,
ਨਹੀਂ ਬਾਈ ਜੀ, ਸਮਾਂ ਜਿਹੜਾ ਬੁੜੀਆਂ ਬੜੀਆਂ ਚੋਂਦੀਆਂ ਜਿਹਨਾਂ ਉਹਨੂੰ ਮੌਜ ਆਈ, ਹੈਲਦੀ ਹੁਲਦੀ ਜਮਾਂ ਨਹੀਂ, ਜਾਣੀ ਕਿ ਪੋਲੀ ਪਾਲੀ ਸਾਊਸ।
ਸੀਲ ਠੰਡੀ ਆ।
ਹਾਂ ਹਾਂਜੀ।
ਠੀਕ ਹੈ ਵੀਰੇ। ਅੱਛਾ ਕੀ ਰੇਟ ਰੱਖਾਂਗੇ ਵੀਰੇ ਆਪਾਂ?
ਇਹਦਾ ਬਾਈ ਜੀ ਪਚਵੰਜਾ ਹਜ਼ਾਰ ਜੀ।
ਪਚਵੰਜਾ ਹਜ਼ਾਰ ਰੁਪਏ ਮਾਨਤਾਨ ਵਿੱਚੋਂ ਹੋ ਜੂਗਾ ਵੱਡੇ ਬਾਈ।
ਹਾਂਜੀ ਬਾਈ ਜੀ।
ਠੀਕ ਹੈ ਵੀਰੇ। ਲੈ ਜੀ ਤੋਰ ਦਈਏ ਮਾੜੀ ਜੀ
ਹਾਂਜੀ।
ਆਉਂਦੀ ਨਹੀਂ ਮਿੱਤਰੋ, ਤੁਹਾਨੂੰ ਤੋਰ ਕੇ ਵਿਖਾ ਦਿੰਦਾ ਮੈਂ ਕਿਹੜਾ ਦੀ, ਦੋ ਪਾਸੋਂ ਤੋਰ ਦੂੰਗਾ, ਨਿੱਕੇ ਬੱਚੇ ਦੋਵੇਂ ਵਿਖਾ ਦੂੰਗਾ ਤੁਹਾਨੂੰ ਮੈਂ।
ਵੀਹ ਕੁ। ਹਾਂ ਯਾ ਪੁੱਤ।
ਆ ਲਓ ਵੀਰੇ ਵੇਖ ਲਓ ਬਾਈ, ਥੋੜਾ ਜਿਹਾ ਡਰਦਾ ਪਸ਼ੂ ਆਪਣ ਕਰ ਹੀ ਜਾਂਦਾ ਬਾਈ। ਹੂੰ ਇੱਥੇ ਡੇਗਣ ਵਾਲੀ ਲਾ ਦੇ ਬਸ। ਹਾਂ ਲੈ ਬਾਈ ਠੀਕ ਹੈ ਵੀਰੇ। ਥੱਲੋਂ ਥੱਲੋਂ ਵੀ ਵਿਖਾ, ਥੱਲੀ ਬਣ ਇਹਨੇ ਬਣ ਚੰਗੀ ਜਾਣਾ ਥੱਲੋਂ ਬਾਈ, ਚਮਕ ਚਮਕ ਵਾਲੀ ਵੈੜਾ, ਕੋਈ ਲਿੱਸੀ ਫਿੱਕੀ ਨੀ ਗੀ, ਸੋਹਣਾ ਨਸਲ ਪ੍ਰਿੰਟ ਹੈ, ਥੱਲੋਂ ਚੰਗੀ ਤਿਆਰੀ ਕਰ ਜਾਣੀ ਇਹਨੇ, ਪਰ ਹਜੇ ਦਿਨ ਲੈਂਦੀ ਹੈ ਬਾਈ, ਕਿਉਂਕਿ ਦਿਨ ਘੱਟ ਤੋਂ ਘੱਟ ਵੈਸੇ ਦਸ ਬਾਰਾਂ ਲੈ ਜਾਣੇ। ਥਣ ਬਹੁਤ ਚੰਗਾ ਲੱਗਾ ਹੋਇਆ, ਬਾਕੀ ਬਈ ਨਸਲ ਪ੍ਰਿੰਟ ਚੰਗੀ ਆ। ਪਚਵੰਜਾ ਹਜ਼ਾਰ ਰੁਪਈਆ ਦੀ ਡਿਮਾਂਡ ਆ, ਵਿੱਚੋਂ ਮਾਣ ਤਾਣ ਵੀ ਹੋ ਜਾਊਗਾ। ਵੈੜ ਚੰਗੀ ਆ ਬਾਈ, ਹਜੇ ਕੱਚੀ ਕੱਚੀ ਆ, ਦਸ ਬਾਰਾਂ। ਅੱਛਾ ਵੀਰੇ, ਜਿਹੜੀ ਵੈੜ ਆ ਦੋ ਨੰਬਰ ਤੇ, ਇਹ ਕਿੰਨੇ ਚਿਰ ਦੀ ਗੱਭਣ ਆ ਬਾਈ?
ਇਹ ਬਾਈ ਜੀ ਸਾਢੇ ਪੰਜਾਂ ਮਹੀਨੇ ਦੀ ਗੱਭਣ ਆ ਜੀ।
ਤੇ ਦੋ
ਦੁੱਧ ਇਹਦਾ ਹੈਗਾ ਬਾਈ ਅੱਠ ਕੁ ਲੀਟਰ ਜੀ।
ਠੀਕ ਆ।
ਹਾਂਜੀ ਬਾਈ ਜੀ।
ਚੋਣ
ਹਾਂਜੀ ਬਾਈ, ਪੂਰਾ ਵਧੀਆ ਜੀ। ਹਾਂਜੀ।
ਠੀਕ ਹੈ ਵੀਰੇ, ਠੀਕ ਹੈ ਬਾਈ। ਅੱਛਾ, ਇਹ ਦਿਆਂਗੇ ਵੀਰੇ?
ਇਹ ਬਾਈ ਪੈਂਤੀ ਹਜ਼ਾਰ ਦੇ ਦਾਂਗੇ ਆਪਾਂ ਜੀ।
ਠੀਕ, ਤੋਰ ਦੀ ਵੀਰੇ ਇਹਨੂੰ ਵੀ ਮਾੜਾ ਗੇੜਾ ਕਢਾ ਦੀ ਬਾਈ। ਲੈ ਮਿੱਤਰੋ, ਇਹ ਤੋਕੜ ਗੱਬਣ ਆ, ਦੁੱਧ ਤੁਹਾਡੇ ਘਰੇ ਜਾ ਕੇ ਦਸ ਗਿਆਰਾਂ ਕਿਲੋ ਤੇ ਜਾ ਵੜਨਾ ਇਹਨੇ ਕਰਮ ਵਾਲੀ ਨੇ, ਕਿਉਂਕਿ ਬਾਈ ਸਾਢੇ ਪੰਜਾਂ ਮਹੀਨਿਆਂ ਦੀ ਇਹ ਗੱਬਣ ਆ, ਅੱਠ ਕਿਲੋ ਦੁੱਧ ਤਿਆਰ ਆ ਇਹਦੇ ਥੱਲੇ ਇਸ ਟਾਈਮ। ਵੀਰੇ ਬਾਈਆਂ ਦਾ ਸੱਟ ਲੱਗ ਗਈ ਸੀ ਮੇਰੇ, ਤਾਂ ਕਰਕੇ ਨਹੀਂ ਪਸ਼ੂ ਬਈ ਮਹੀਨਾ ਵੀਹ ਦਿਨ ਹੋ ਗਿਆ, ਪਰ ਹੁਣ ਜਿਹੜਾ ਵੀ ਭਰਾ ਇਹਨਾਂ ਨੂੰ ਹੱਥ ਪਾਉਂਦਾ, ਵਧੀਆ ਦੁੱਧ ਇਹਨੇ ਕਰਮ ਵਾਲੀ ਨੇ ਬਾਈ ਦਸ ਗਿਆਰਾਂ ਕਿਲੋ ਦੇਣ ਲੱਗ ਪੈਣਾ, ਕਿਉਂਕਿ ਜਾਤ ਕੁਆਲਿਟੀ ਦੀ ਚੰਗੀ ਆ ਬਾਈ। ਦੁੱਧ ਆ ਵੇਖ ਸਕਦੇ ਵੀਰੇ, ਥਣ ਲੇਵਾ ਇਹਦਾ ਕਰਮ ਵਾਲੀ ਦਾ। ਹੂੰ ਬਾਕੀ ਬਈ ਬਣਦੀ ਤਣਦੀ ਸੋਹਣੀ ਸੁਨੱਖੀ ਵੈੜ ਪੈਂਤੀ ਹਜ਼ਾਰ ਦੇ ਵਿੱਚ। ਤੇ ਵੀਰੇ ਜਿਹੜਾ ਆ ਕੱਟਾ ਵਾ, ਇਹ ਕਿਹੜੇ ਦਾ ਆ ਗਿਆ? ਇਹ ਹੈਗਾ ਵਾ ਬਈ, ਮੈਂ ਤੁਹਾਨੂੰ ਦੱਸ ਹੀ ਦਿੰਦਾ, ਪ੍ਰਕਾਸ਼ਤ ਏ ਬੀ ਐਸ ਵੀਰਾ ਵਾਲੀ ਵਾਲਿਆਂ ਦਾ, ਹਨਾ ਵੀਰੇ?
ਏ ਬੀ ਸੀ ਵੀਰੇ। ਹਾਂਜੀ ਬਾਈ ਜੀ।
ਤੇ ਕਿੰਨੇ ਚਿਰ ਦਾ ਹੋ ਗਿਆ ਬਈ ਇਹ?
ਇਹ ਬਾਈ ਜੀ ਹੋ ਗਿਆ ਦਸਾਂ ਕੁ ਮਹੀਨਾ ਦਾ ਹੋ ਗਿਆ ਜੀ।
ਠੀਕ ਹੈ, ਚੌਵੀ ਜਨਵਰੀ ਦਾ ਇਹਦਾ ਜਨਮ ਆ, ਹਨਾ?
ਹਾਂਜੀ ਹਾਂਜੀ ਬਾਈ ਜੀ।
ਹੂੰ ਕਿ ਟੀਕਾ ਭਰਾਇਆ ਚੌਵੀ ਜਨਵਰੀ ਨੂੰ?
ਇਹ ਬਾਈ ਜੀ ਟੀਕਾ ਭਰਾਇਆ ਸੀ।
ਹਾਂ, ਚੌਵੀ ਜਨਵਰੀ ਗਿਆਰਾਂ ਮਾਘ ਦੀ ਬਣੀ ਸੀ ਹਨਾ, ਉਦੋਂ ਬਾਅਦ ਸੂਈ ਬਾਈ। ਠੀਕ ਹੈ ਵੀਰੇ, ਇਹ ਹੁਣ ਦਸਾਂ ਕੁ ਮਹੀਨਿਆਂ ਦਾ ਹਨਾ, ਤੇ ਇਹ ਕਿੰਨੇ ਦਾ ਦੇ ਦਿਆਂਗੇ ਵੱਡੇ ਬਾਈ ਆਪਾਂ?
ਹਾਂਜੀ। ਇਹ ਬਾਈ ਸਤਾਰਾਂ ਹਜ਼ਾਰ ਦੇ ਦਾਂਗੇ।
ਸਤਾਰਾਂ ਹਜ਼ਾਰ ਦਾ ਦੇ ਦਿਆਂਗੇ, ਮਾਣ ਤਾਣ ਵਿੱਚੋਂ ਕਰ ਦਿਆਂਗੇ ਵੀਰੇ।
ਹਾਂਜੀ ਬਾਈ ਜੀ।
ਮੋ ਠੀਕ ਹੈ ਵੀਰੇ। ਲੈ ਮਿੱਤਰੋ, ਕੱਟਾ ਸੋਹਣਾ ਸੁਨੱਖਾ ਬਾਈ, ਦੇਖ ਸਕਦੇ ਹੋ ਤੁਸੀਂ, ਕੱਦ ਕਾਠ ਵਾਲਾ ਕੱਟਾ। ਜੇ ਕੋਈ ਭਰਾ ਸਾਂਭਣ ਵਾਲਾ ਹੋਇਆ ਤਾਂ ਬਾਈਆਂ ਦਾ ਕਰ ਲਾਂਗੇ ਆਪਾਂ ਰੱਬ ਦਾ। ਅੱਛਾ, ਵੱਛੀ ਕਿੰਨੇ ਚਿਰ ਦੀ ਹੈ ਵੀਰੇ?
ਇਹ ਬਾਈ ਜੀ ਵੱਛੀ ਦਸਾਂ ਮਹੀਨਿਆਂ ਦੀ ਜੀ।
ਵੀਰੇ ਠੀਕ ਹੈ ਵੀਰੇ।
ਹਾਂਜੀ ਬਾਈ ਜੀ।
ਅੱਛਾ, ਇਹ ਨਸਲ ਪ੍ਰਿੰਟ ਦੀ ਇਹ ਵੀ ਚੰਗੀ ਆ ਬਾਈ, ਹਨਾ? ਹੂੰ ਇਹ ਕਿੰਨੇ ਦੀ ਦੇ ਦਿਆਂਗੇ ਵੀਰੇ?
ਹਾਂਜੀ ਬਾਈ। ਇਹ ਬਾਰਾਂ ਹਜ਼ਾਰ ਦੇ ਦਾਂਗੇ ਬਾਈ।
ਬਾਰਾਂ ਹਜ਼ਾਰ। ਜੇ ਕੋਈ ਜੋੜਾ ਵਾਲਾ ਹੋਇਆ ਵੀਰੇ?
ਉਹ ਬਾਈ ਕਰ ਦਾਂਗੇ ਮਾਨਤਾਨ ਵਿੱਚੋਂ।
ਮਤਲਬ ਖੁੱਲਾ ਡੁੱਲਾ ਕਰ ਦਿਆ। ਠੀਕ ਹੈ।
ਹਾਂਜੀ ਬਾਈ ਜੀ।
ਕੱਟਾ ਹੈਗਾ ਪ੍ਰਕਾਸ਼ ਤੇ ਵੀਰਾਂ ਵਾਲੀ ਵਾਲਿਆਂ ਦੇ ਸੀਮਨ ਆਇਆ ਸੀ ਬਾਈ ਨੇ ਉਹਨਾਂ ਦਾ, ਵੱਛੀ ਦਾ ਸੀਮਨ ਰਿਕਾਰਡ ਕੋਈ ਨਹੀਂ ਆ। ਬਾਰਾਂ ਹਜ਼ਾਰ ਡਿਮਾਂਡ ਆ, ਵੱਛੀ ਸੋਹਣੀ ਸੁਨੱਖੀ ਬਹੁਤ ਆ ਬਾਈ, ਜਿਹੜਾ ਭਰਾ ਲੈ ਗਿਆ ਚੰਗੀ ਵੈੜ ਬਣੂਗੀ। ਉਹ ਤੋਕੜ ਗੱਭਣ ਆ ਗਈ, ਉਹਦਾ ਪੈਂਤੀ ਹਜ਼ਾਰ ਰੁਪਈਆ ਕੀਮਤ ਆ ਬਾਈ। ਆਹ ਵੈੜ ਦੀ ਪਚਵੰਜਾ ਹਜ਼ਾਰ ਰੁਪਈਆ ਕੀਮਤ ਆ। ਇਹਦਾ ਥਣ ਵਿਖਾ ਦਿੰਦੇ ਵੱਛੀ ਦੇ ਬਾਈ, ਕੱਟਾ ਵੀ ਥੱਲੋਂ ਵਿਖਾ ਦੇ ਦੀ ਮਾੜਾ ਜਿਹਾ। ਵੀਰੇ ਨੇੜੇ ਹੋ ਜੀ ਮਾੜਾ, ਕੱਟਾ ਡਰਦਾ। ਵੱਡੇ ਬਾਈ ਨੇੜੇ ਹੋ ਜੀ ਮਾੜਾ ਜਿਹਾ, ਕੱਟਾ ਡਰਦਾ ਵਾ। ਹੂੰ
ਕਰ ਦੇ ਪੁੱਤ।
ਹੂੰ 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 ਬਸ ਠੀਕ ਹੈ ਵੀਰੇ,
ਬਸ।
ਓਕੇ। ਇਹ ਜਾਨਵਰ ਵੀਰੇ ਨੰਬਰ ਕਿੰਨਾ ਆ ਗਿਆ ਆਪਣਾ ਬਾਈ?
ਬਾਈ ਜੀ ਚੁਰਾਨਵੇਂ ਛੇ ਛਪੰਜਾ ਜ਼ੀਰੋ ਇਕਾਹਠ ਛਿਆਹਠ।
ਜੀ, ਇੱਕ ਵਾਰੀ ਹੋਰ ਬੋਲ ਦਿਓ ਜੀ।
ਚੁਰਾਨਵੇਂ ਛੇ ਛਪੰਜਾ ਜ਼ੀਰੋ ਇਕਾਹਠ ਛਿਆਹਠ ਜੀ।
ਜੀ ਠੀਕ ਹੈ ਬਈ, ਇਸ ਨੰਬਰ ਤੇ ਕਰ ਲਓ ਵੀਰੇ ਨਾਲ ਰਾਬਤਾ ਕਾਇਮ ਮਿੱਤਰੋ। ਪਿੰਡ ਆ ਜਿਹੜਾ ਉਹ ਤੁਹਾਨੂੰ ਦੱਸ ਦਿੱਤਾ ਵਾ, ਬਾਕੀ ਜਾਣਕਾਰੀ ਲਈ ਨੰਬਰ ਸਕਰੀਨ ਤੇ ਉੱਤੇ ਆ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।